ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ। ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਕੋਈ ਸੁਣਿਆ ਅੱਜ ਤੱਕ ਕੋਈ ਕੇਸ?
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋਇਨ ਨਹੀਂ ਸੀ ਉਹ ਜਿਹਨਾਂ ਦਾ ਬਲਾਤਕਾਰ ਹੋ ਗਿਆ।
ਨਾ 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 ਬੀਬੀ, ਕਮੀ ਤੇਰੇ 'ਚ ਕੋਈ ਨਹੀਂ ਹੈ। ਕਮੀ ਇਹੋ ਹੀ ਆ ਕਿ ਤੁਸੀਂ ਰੌਲਾ ਪਾ ਕੇ ਬਾਬਿਆਂ ਨੂੰ ਫਸਾ ਦਿੰਦੀਆਂ। ਬਾਬਿਆਂ ਨੇ ਪ੍ਰਸ਼ਾਦ ਤੇ ਦੇਣਾ ਹੀ ਦੇਣਾ। ਉਹਨਾਂ ਬਦਾਮ, ਛੁਹਾਰੇ, ਕਾਜੂ, ਗਿਰੀਆਂ ਕਿਉਂ ਖਾਧੀਆਂ ਹੁੰਦੀਆਂ? ਵਾਰੀ ਲਾਉਣ ਨੂੰ ਹੀ। ਹੋ ਸਕਦਾ, ਜਿੱਥੋਂ ਤੱਕ ਮੈਨੂੰ ਸ਼ੱਕ ਆ ਕਿ ਬਾਬੇ ਨੇ ਤੁਹਾਡੇ ਵਾਲੇ ਕੈਲੰਡਰ ਤੇ ਵੀ ਲੀਕ ਮਾਰੀ ਹੋਣੀ ਆ। ਨਾਲੇ ਬਲਾਤਕਾਰ ਕੋਈ ਐਡੀ ਵਧੀਆ ਚੀਜ਼ ਨਹੀਂ ਹੈ, ਜਿਨ੍ਹਾਂ ਦਾ ਹੋਇਆ ਉਹਨੂੰ ਪੁੱਛ ਕੇ ਵੇਖ। ਤੂੰ ਤੇ ਬਲਾਤਕਾਰ ਇਦਾਂ ਕਹਿਣ ਡਈ ਆ ਕਿ ਜਿੱਦਾਂ ਤੈਨੂੰ ਹਨੀਮੂਨ ਤੇ ਖੜਨਾ ਹੁੰਦਾ ਕਿ ਜਾਂ ਤੈਨੂੰ ਲਹਿੰਗਾ ਪਵਾ ਕੇ ਦੇਣਾ ਹੁੰਦਾ। ਇਹ ਬੜੀ ਗੰਦੀ ਚੀਜ਼ ਆ, ਘਰ ਬਰਬਾਦ ਹੋ ਜਾਂਦੇ ਆ। ਤੇ ਜੇ ਰਹੀ ਗੱਲ ਆ, ਮਹਿਰੋਂ ਭਾ ਨੇ ਪੰਗਾ ਪਾਤਾ, ਸਾਰੇ ਪਰਦੇ ਬਾਬੇ ਦੇ ਚੱਕ ਤੇ ਉਹਨੇ ਤਿਆਰੀ ਕੀਤੀ ਹੋਣੀ ਆ। ਉਹਨੇ ਹੋਟਲਾਂ 'ਚ, ਰੈਸਟੋਰੈਂਟਾਂ 'ਚ ਪਹਿਲਾਂ ਬੁਕਿੰਗ ਕਰਾਈ ਹੁੰਦੀ ਸੀ ਕਿ ਮੈਂ ਯਵਲੋਟੂ ਕਰਨ ਆਉਣ ਲੱਗਾ, ਮੈਂ ਮਾਫੀ ਦੇਣ ਆਉਣ ਲੱਗਾ, ਮੈਂ ਵਾਰੀ ਲਾਉਣ ਆਉਣ ਲੱਗਾ। ਜੇ ਨਾ ਕੋਈ ਟੱਕਰਿਆ ਤੇ ਸਾਡੇ ਗੁਰਦਾਸਪੁਰ ਵਿੱਚ ਸੁੱਚਾ ਸਿੰਘ ਲੰਗਾਹ ਹੈਗਾ ਵਾ, ਵਾਰੀ ਲਾ ਦੂਗਾ, ਕੋਈ ਗੱਲ ਨਹੀਂ, ਇੱਕ ਦੀਆਂ ਭਾਵੇਂ ਪੰਜ ਵਾਰੀਆਂ ਲਵਾ ਲਿਓ। ਮਜ਼ਾਕ ਇਸ ਕਰਕੇ ਕਰਦਾ ਕਿ ਸ਼ਰਮ ਆਉਂਦੀ ਆ ਕਿਹੋ ਜਿਹੇ ਤੁਸੀਂ ਬਿਆਨ, ਉਹੋ ਜਿਹਾ ਕੰਜਰ ਇੰਟਰਵਿਊ ਲੈਣ ਵਾਲਾ, ਉਹੋ ਜਿਹਾ ਤੁਹਾਡਾ ਬੇੜਾ ਗਰਕਿਆ। ਇੱਕ ਪਖੰਡੀ ਨੂੰ, ਇੱਕ ਬਲਾਤਕਾਰੀ ਨੂੰ, ਇੱਕ ਇਹੋ ਜਿਹੇ ਗੰਦੇ ਕੰਮ ਕਰਨ ਵਾਲੇ ਨੂੰ ਤੁਸੀਂ ਰੱਬ ਸਮਝਦੀਆਂ ਜੇ? ਕੀ ਤੈਨੂੰ ਘਰੇ ਬਹਿ ਕੇ ਤੈਨੂੰ ਚੈਨ ਨਹੀਂ ਆ? ਘਰੇ ਵਿਆਹ ਵੂ ਕਰਾ, ਚਾਰ ਨਿਆਣੇ ਜੰਮ ਤੇ ਰੱਬ ਦਾ ਨਾਂ ਆਪੇ ਲਓ। ਥੋੜੀ ਬਹੁਤੀ ਸ਼ਰਮ ਕਰੋ, ਕਮੈਂਟ ਕਰਕੇ ਲਾਹਨਤਾਂ ਪਾਓ ਕਿ ਮਹਿਰੋਂ ਭਾ ਨੇ ਕੁੜੀਆਂ ਦੀ ਜਾਨ ਬਚਾਉਣ ਵਾਸਤੇ ਬੀੜਾ ਚੁੱਕਿਆ ਸੀਗਾ। ਤੇ ਜੇ ਇਹੋ ਜਿਹੀਆਂ ਸਟੇਟਾਂ ਇੱਕ ਵੀ ਆ ਗਿਆ ਤੇ ਮਹਿਰੋਂ ਭਾ ਨੂੰ ਜੇਲ੍ਹ ਕਰਵਾ ਦੇਣੀ ਆ। ਤੇ ਰਹੀ ਗੱਲ ਤੇ ਸਾਡੇ ਪੰਜਾਬ ਵਿੱਚ ਬੜੇ ਬਾਬੇ ਆ, ਜੇ ਇੱਥੇ ਵਾਰੀ ਨਹੀਂ ਆਈ ਕਿਤੇ ਨਾ ਕਿਤੇ ਆ ਹੀ ਜਾਣੀ ਆ। ਉਹਦਾ ਇਹ ਆ ਕਿ ਤੋਤਿਆਂ ਨੂੰ ਬਾਗ ਬਥੇਰੇ ਆ। ਉਹ ਬਾਬੇ ਨੇ ਬਹੁਤ ਕੰਮ ਚੱਕਿਆ ਈ, ਉਹ ਬਹੁਤ ਬਾਬਾ ਸੈਕਸੀ ਅਮੀਗੋ ਆ ਜਿਹੜਾ ਇਹੋ ਜਿਹੇ ਕੰਮ ਕਰਦਾ ਵਾ। ਉਹਨੂੰ ਤੇ ਇਹੋ ਜਿਹੀਆਂ ਵਿਹਲੀਆਂ ਰੰਨਾਂ ਚਾਹੀਦੀਆਂ, ਜਨਾਨੀਆਂ ਚਾਹੀਦੀਆਂ। ਅੱਜ ਮੈਂ ਬਕਵਾਸ ਇਸ ਕਰਕੇ ਆਪਣੇ ਮੂੰਹੋਂ ਕਰਨ ਡਿਆ ਕਿ ਦੁੱਖ ਲੱਗਦਾ ਕਿ ਗੰਦ ਗੁਰਦੁਆਰਿਆਂ 'ਚ ਪੈ ਰਿਹਾ, ਗੰਦ ਪੱਗਾਂ ਵਾਲੇ ਪਾ ਰਹੇ ਆ, ਗੰਦ ਆਹ ਬੰਦੇ ਪਾ ਰਹੇ ਆ, ਪੰਜਾਬ ਨੂੰ ਬਦਨਾਮ ਕਰ ਰਹੇ ਆ, ਡੇਰਿਆਂ ਨੂੰ ਬਦਨਾਮ ਕਰ ਰਹੇ ਆ। ਉਹ ਲੋਕੋ, ਆਪਣੀਆਂ ਧੀਆਂ ਭੈਣਾਂ ਉੱਥੇ ਜਾਣ ਤੋਂ ਬਚਾਓ। ਇਹਨਾਂ ਡੇਰੇ ਵਾਲੇ ਸਾਰਿਆਂ ਨੇ ਘਿਓ ਖਾਧਾ ਹੁੰਦਾ ਵਾ ਤੇ ਆਹ ਕਾਮ ਸਿਰ ਨੂੰ ਚੜਿਆ ਹੁੰਦਾ ਵਾ। ਇਹ ਓਨਾ ਚਿਰ ਹੀ ਦਿਖਾਵਾ ਕਰਦੇ ਆ ਜਿੰਨਾ ਚਿਰ ਤੁਹਾਡੇ ਲਾਗੇ ਬੈਠੇ ਆ, ਗੰਦੀ ਅੱਖ ਪਹਿਲਾਂ ਰੱਖੀ ਹੁੰਦੀ। ਉਹ ਵੇਖਿਓ ਉਧਰ ਗੁਫਾ 'ਚ ਵੀ ਚੀਕਾਂ ਮਾਰਦਾ ਸੀਗਾ, ਹਾਏ ਹਨੀਪ੍ਰੀਤ ਕਿੱਥੇ ਚਲ ਗਈ ਆ। ਤੇ ਉਹ ਉਹ ਵੇਖ ਲਓ, ਚੋਰ ਹੋ ਕੇ, ਬਲਾਤਕਾਰੀ ਹੋ ਕੇ, ਠੱਗ ਹੋ ਕੇ ਉਹ ਫੇਰ ਬਚ ਗਿਆ। ਉਹਦੀ ਸਪੋਰਟ 'ਚ ਸਾਰੇ ਉੱਤਰ ਆਏ ਆ। ਤੇ ਮਹਿਰੋਂ ਨੇ ਕੀ ਗਲਤ ਕਰਤਾ? ਇਹੋ ਜਿਹੀਆਂ ਜਨਾਨੀਆਂ ਨੇ ਕੌਮ ਦਾ ਬੇੜਾ ਗਰਕ ਕੀਤਾ। ਕਮੈਂਟ ਕਰਕੇ ਲਾਹਣਤਾਂ ਪਾਇਓ ਰੱਜ ਕੇ।